ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਸਾਰੇ ਹੀ Amritsar ਵਾਸੀਆਂ ਨੂੰ। ਅੱਜ ਇੱਕ ਬਹੁਤ ਹੀ ਅਹਿਮ ਗੱਲ ਮੈਂ ਤੁਹਾਡੇ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹੂੰਗੀ। ਪਿਛਲੇ ਡੇਢ ਦੋ ਮਹੀਨੇ ਤੋਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਕਾਰਪੋਰੇਸ਼ਨ Amritsar ਵੱਲੋਂ, ਸਾਰੇ ਮੁਲਾਜ਼ਮਾਂ ਵੱਲੋਂ, ਸੰਬੰਧਿਤ ਅਧਿਕਾਰੀਆਂ ਵੱਲੋਂ ਸਮੇਂ ਸਿਰ ਅਨਾਉਂਸਮੈਂਟਸ ਦੇ ਥਰੂ, ਵਿਗਿਆਪਨਾਂ ਦੇ ਥਰੂ ਤੁਹਾਨੂੰ ਸਭ ਨੂੰ ਜਾਗਰੂਕ ਕੀਤਾ ਗਿਆ ਕਿ ਤੁਸੀਂ ਆਪਣੀਆਂ property tax ਰਿਟਰਨਸ ਫਾਈਲ ਕਰੋ, ਜਿਹਦੇ ਵਿੱਚ ਆਮ ਸ਼ਹਿਰੀਆਂ ਨੂੰ ਇੱਕ ਬਹੁਤ ਵੱਡਾ ਬੈਨੀਫਿਟ ਦਿੱਤਾ ਗਿਆ ਸਰਕਾਰ ਦੇ ਵੱਲੋਂ। ਅੱਜ ਉਸੇ ਚੀਜ਼ ਨੂੰ ਮੈਂ ਥੋੜਾ ਜਿਹਾ ਡਿਟੇਲ 'ਚ ਤੁਹਾਡੇ ਨਾਲ ਡਿਸਕਸ ਕਰਨਾ ਚਾਹੂੰਗੀ, ਕਿਉਂਕਿ ਬਹੁਤ ਸਾਰੇ ਸਾਡੇ ਸਤਿਕਾਰਯੋਗ ਸ਼ਹਿਰ ਵਾਸੀਆਂ ਨੇ ਇਹ ਮੈਨੂੰ ਸੁਝਾਅ ਦਿੱਤਾ ਕਿ ਇਹਦੇ ਬਾਰੇ ਥੋੜਾ ਜਿਹਾ ਐਕਸਪਲੇਨ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜੇ ਸਾਡੇ ਸ਼ਹਿਰ ਵਾਸੀ ਆ, ਉਹ ਇਸ ਸਕੀਮ ਦਾ ਲਾਭ ਲੈ ਸਕਣ। ਦੋ ਹਜ਼ਾਰ ਤੇਰਾਂ ਤੋਂ ਔਨਵਰਡਸ property tax ਜਿਹੜਾ ਸੀਗਾ ਉਹ ਲੱਗਣਾ ਸ਼ੁਰੂ ਹੋਇਆ, ਬਟ ਬਹੁਤ ਸਾਰੇ ਲੋਕ ਜਿਹੜੇ ਇਹਨੂੰ ਭਰਦੇ ਨਹੀਂ ਰਹੇ ਤੇ ਜਿਹਦੀ ਪ੍ਰੋਬਲਮ ਅੱਗੇ ਇਹ ਆਈ ਕਿ ਇਹਦੇ ਉੱਪਰ ਵੀਹ ਪਰਸੈਂਟ ਪੈਨਲਟੀ ਤੇ ਅਠਾਰਾਂ ਪਰਸੈਂਟ ਇੰਟਰਸਟ ਲੱਗਣਾ ਸ਼ੁਰੂ ਹੋ ਗਿਆ। ਜਿੰਨੇ ਸਾਲਾਂ ਦਾ ਅਸੀਂ ਨਹੀਂ ਭਰਿਆ, ਉਹ ਸਾਰਾ ਹੀ ਉਸ ਅਮਾਉਂਟ ਦੇ ਵਿੱਚ ਮਲਟੀਪਲਾਈ ਹੁੰਦਾ ਗਿਆ। ਬਟ ਸਰਕਾਰ ਨੇ ਤੁਹਾਡੇ ਸਾਰਿਆਂ ਦੀ ਸੁਵਿਧਾ ਲਈ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਔਰ ਇਹ ਇਕੱਤੀ ਅਗਸਤ ਤੱਕ, ਜਿਹੜੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਸਕੀਮ ਚੱਲ ਰਹੀ ਆ, ਉਹਨੂੰ ਇਕੱਤੀ ਅਗਸਤ ਤੱਕ ਉਹਨਾਂ ਨੇ ਐਕਸਟੈਂਡ ਕੀਤਾ ਤਾਂ ਕਿ ਤੁਸੀਂ ਇਹਦਾ ਫਾਇਦਾ ਲੈ ਸਕੋ, ਜਿਹਦੇ ਵਿੱਚ ਚਾਹੇ ਦੋ ਹਜ਼ਾਰ ਤੇਰਾਂ ਤੋਂ ਅੱਗੇ ਕਿੰਨੇ ਵੀ ਸਾਲਾਂ ਦਾ ਅਸੀਂ ਟੈਕਸ ਨਹੀਂ ਭਰਿਆ, ਉਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਪੂਰਾ ਵੇਵ ਆਫ ਕਰ ਦਿੱਤਾ ਜਾਏਗਾ ਔਰ ਸਿਰਫ ਤੇ ਸਿਰਫ ਪ੍ਰਿੰਸੀਪਲ ਅਮਾਉਂਟ ਹੀ ਤੁਸੀਂ ਭਰਨਾ ਉਸ ਟੈਕਸ ਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੋ ਹੀ ਬੇਨਤੀ ਕਰੂੰਗੀ ਕਿ ਕਿਰਪਾ ਕਰਕੇ ਤੁਸੀਂ ਆਓ, ਇਸ ਜਿਹੜੀ ਸਰਕਾਰ ਵੱਲੋਂ ਦਿੱਤੀ ਗਈ ਸਕੀਮ ਆ ਉਹਦਾ ਲਾਭ ਲਓ ਔਰ ਵੈਸੇ ਵੀ ਇੱਕ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਜ਼ਿੰਮੇਦਾਰ ਸ਼ਹਿਰੀ ਦਾ ਫਰਜ਼ ਬਣਦਾ ਕਿ ਅਸੀਂ ਆਪਣਾ ਜਿਹੜਾ property tax ਆ ਉਹਨੂੰ, property tax ਦੀ ਰਿਟਰਨ ਨੂੰ ਫਾਈਲ ਕਰੀਏ, ਭਰੀਏ, ਤਾਂ ਕਿ ਇਹੋ ਹੀ ਜਿਹੜਾ ਆਉਣ ਵਾਲਾ ਕਾਰਪੋਰੇਸ਼ਨ ਨੂੰ ਇੱਕ ਆਮਦਨ ਆ, ਉਹ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਅਸੀਂ ਖਰਚ ਕਰ ਸਕੀਏ। ਤੇ ਇਕੱਤੀ ਅਗਸਤ ਤੱਕ ਤੁਸੀਂ ਸਭ ਕਾਰਪੋਰੇਸ਼ਨ ਆਫਿਸ ਪਹੁੰਚੋ ਤੇ ਇਸ ਸਕੀਮ ਦਾ ਲਾਭ ਲਓ। ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।